ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੁਰੂ ਚੇਲਾ ਪਿੰਡ ਦੇ ਬਾਹਰ ਛੱਪੜ ਕਿਨਾਰੇ ਦਰਖਤ ਹੇਠਾਂ ਬੈਠੇ ਸਨ। ਉਹਨਾਂ ਨੂੰ ਗੁੱਤੀ, ਮੱਛਰ ਵਗੈਰਾ ਲੜਨ ਲੱਗ ਪਿਆ। ਜਦੋਂ ਚੇਲੇ ਦੇ ਮੱਛਰ ਲੜਿਆ ਤਾਂ ਚੇਲੇ ਨੇ ਕਿਹਾ, ਗੁਰੂ ਜੀ ਇੱਥੋਂ ਉੱਠ ਚੱਲੀਏ, ਕਿਉਂਕਿ ਇੱਥੇ ਜੀਵ ਜੰਤ ਬਹੁਤ ਲੜ ਰਹੇ ਹਨ। ਗੁਰੂ ਜੀ ਨੇ ਕਿਹਾ, ਇਹ ਸਭ ਪਰਮਾਤਮਾ ਦੇ ਬਣਾਏ ਹੋਏ ਹਨ ਔਰ ਹੁਕਮ ਵਿੱਚ ਹਨ। ਚੇਲੇ ਨੇ ਕਿਹਾ, ਗੁਰੂ ਜੀ ਐਸੀਆਂ ਨਿਕੰਮੀਆਂ ਚੀਜ਼ਾਂ ਜੋ ਮਨੁੱਖਾਂ ਨੂੰ ਦੁੱਖ ਦੇਣ, ਉਹ ਬਣਾਉਣ ਤੋਂ ਪਰਮਾਤਮਾ ਦਾ ਕੀ ਥੁੜਿਆ ਪਿਆ ਸੀ, ਸਗੋਂ ਨਾ ਬਣਾਉਂਦਾ ਤਾਂ ਚੰਗਾ ਸੀ। ਗੁਰੂ ਨੇ ਕਿਹਾ, ਬੱਚਾ ਇਹ ਗੱਲ ਫੇਰ ਨਹੀਂ ਕਹਿਣੀ, ਕਿਉਂਕਿ ਕੋਈ ਚੀਜ਼ ਐਸੀ ਪਰਮਾਤਮਾ ਨੇ ਪੈਦਾ ਨਹੀਂ ਕੀਤੀ ਜੋ ਵਿਅਰਥ ਹੋਵੇ, ਔਰ ਜੋ ਚੀਜ਼ ਕਿਸੇ ਨੂੰ ਵੀ ਪਿਆਰੀ ਨਾ ਹੋਵੇ ਔਰ ਕਿਸੇ ਉੱਪਰ ਉਪਕਾਰ ਨਾ ਕਰੇ, ਉਸ ਨੂੰ ਬਿਰਥਾ ਕਹਿਣਾ ਚਾਹੀਦਾ ਹੈ। ਪਰ ਜੋ ਕੁਝ ਸ੍ਰਿਸ਼ਟੀ ਵਿੱਚ ਪਰਮਾਤਮਾ ਨੇ ਉਤਪੰਨ ਕੀਤਾ ਹੈ, ਉਸ ਵਿੱਚੋਂ ਕੋਈ ਵੀ ਚੀਜ਼ ਐਸੀ ਨਹੀਂ ਹੈ ਜੋ ਕਿਸੇ ਨਾ ਕਿਸੇ ਨੂੰ ਪਿਆਰੀ ਨਾ ਹੋਵੇ ਔਰ ਕਿਸੇ ਉੱਪਰ ਉਪਕਾਰ ਨਾ ਕਰੇ। ਚੇਲੇ ਨੇ ਕਿਹਾ, ਗੁਰੂ ਜੀ ਸੈਂਕੜੇ ਚੀਜ਼ਾਂ ਹਨ ਜੋ ਉਪਕਾਰ ਕਰਨਾ ਤਾਂ ਕਿਤੇ ਰਿਹਾ, ਨਿਰਾ ਦੁੱਖ ਹੀ ਦਿੰਦੀਆਂ ਹਨ। ਸੋ ਮੈਂ ਤੁਹਾਨੂੰ ਦੱਸਦਾ ਹਾਂ, ਪਰ ਤੁਸੀਂ ਇਹ ਵਰਣਨ ਕਰੋ ਜੋ ਇਸ ਗੁੱਤੀ ਤੋਂ ਬਿਨਾਂ ਕੀ ਥੁੜਿਆ ਪਿਆ ਸੀ। ਗੁਰੂ ਨੇ ਕਿਹਾ, ਸੁਣ ਬੱਚਾ, ਤੈਨੂੰ ਮੈਂ ਇੱਕ ਕਥਾ ਸੁਣਾਉਂਦਾ ਹਾਂ। ਇਹ ਸੁਣ ਕੇ ਤੈਨੂੰ ਆਪ ਹੀ ਪਤਾ ਲੱਗ ਜਾਊਗਾ ਕਿ ਇਸ ਗੁੱਤੀ ਤੋਂ ਬਿਨਾਂ ਕੀ ਕੁਝ ਥੁੜਿਆ ਹੋਇਆ ਸੀ ਔਰ ਰੱਬ ਨੇ ਐਵੇਂ ਹੀ ਨਹੀਂ ਬਣਾਤਾ। ਸੁਣ ਬੱਚਾ, ਇਹੋ ਪ੍ਰਸ਼ਨ lukman hakeem ਦੇ ਚੇਲੇ ਅਫਲਾਤੂਨ ਨੇ ਆਪਣੇ ਗੁਰੂ lukman ਪਾਸ ਕੀਤਾ ਸੀ ਕਿ ਇਹ ਗੁੱਤੀ ਰੱਬ ਨੇ ਐਵੇਂ ਹੀ ਬਣਾਈ ਹੈ, ਕਿਸੇ ਅਰਥ ਨਹੀਂ। ਸੋ ਜਦ ਅਫਲਾਤੂਨ ਨੇ ਇਸ ਤਰ੍ਹਾਂ ਕਿਹਾ ਤਾਂ ਕੁਝ ਦਿਨ ਪਿੱਛੋਂ ਉਸ ਦੀਆਂ ਅੱਖਾਂ ਕੁਦਰਤੀ ਤੌਰ ਨਾਲ ਬੰਦ ਹੋ ਗਈਆਂ। ਪਰ ਜਦੋਂ ਅੱਖਾਂ ਰਾਜ਼ੀ ਨਾ ਹੋਈਆਂ ਤਾਂ ਆਪਣੇ ਗੁਰੂ lukman ਪਾਸ ਅਰਜ਼ ਕੀਤੀ ਕਿ ਮੇਰੀਆਂ ਅੱਖਾਂ ਰਾਜ਼ੀ ਕਰੋ। ਫਿਰ lukman ਨੇ ਇੱਕ ਬੁੱਢੇ ਹਕੀਮ ਵੱਲ ਅਫਲਾਤੂਨ ਨੂੰ ਭੇਜਿਆ। ਜਦ ਅਫਲਾਤੂਨ ਨੇ ਜਾ ਕੇ ਉਸ ਬੁੱਢੇ ਹਕੀਮ ਤੋਂ ਦਵਾਈ ਲਈ ਤਾਂ ਉਸ ਦਵਾਈ ਨਾਲ ਉਸ ਦੀਆਂ ਅੱਖਾਂ ਝੱਟ ਰਾਜ਼ੀ ਹੋ ਗਈਆਂ। ਤਦ ਉਸ ਨੁਸਖੇ ਨੂੰ ਜ਼ਬਾਨ ਪਰ ਰੱਖ ਕੇ ਚਖਿਆ ਔਰ ਜੋ ਜੋ ਚੀਜ਼ ਉਸ ਵਿੱਚ ਸੀ ਸਭ ਪਰਖ ਲਈ, ਪਰ ਇੱਕ ਚੀਜ਼ ਦੀ ਪਰਖ ਨਾ ਆਈ। ਤਾਂ ਆਪਣੇ ਗੁਰੂ lukman ਨੂੰ ਉਹ ਦਵਾਈ ਦੱਸ ਕੇ ਪੁੱਛਿਆ ਕਿ ਮੈਂ ਇਸ ਦੀਆਂ ਸਭ ਚੀਜ਼ਾਂ ਪਰਖ ਲਈਆਂ ਹਨ, ਪਰ ਇੱਕ ਚੀਜ਼ ਦਾ ਪਤਾ ਨਹੀਂ ਲੱਗਦਾ। ਤਦ lukman ਨੇ ਕਿਹਾ, ਉਸ ਬੁੱਢੇ ਪੁਰਸ਼ ਪਾਸੋਂ ਹੀ ਜਾ ਕੇ ਪੁੱਛੋ ਜਿਸ ਤੋਂ ਦਵਾਈ ਲੈ ਕੇ ਆਏ ਹੋ।
ਤਾਂ ਅਫਲਾਤੂਨ ਨੇ ਜਾ ਕੇ ਬੁੱਢੇ ਹਕੀਮ ਨੂੰ ਸਾਰੀ ਗੱਲ ਸੁਣਾ ਕੇ ਪੁੱਛਿਆ ਕਿ ਇੱਕ ਚੀਜ਼ ਦਾ ਮੈਨੂੰ ਪਤਾ ਨਹੀਂ ਲੱਗਾ, ਉਹ ਆਪ ਦੱਸੋ ਜੋ ਇਸ ਦਵਾਈ ਵਿੱਚ ਸੀ। ਤਦ ਬੁੱਢੇ ਹਕੀਮ ਨੇ ਕਿਹਾ, ਇਹ ਜਿਸ ਦਾ ਤੈਨੂੰ ਪਤਾ ਨਹੀਂ ਲੱਗਾ, ਇਹ ਗੁੱਤੀ ਹੈ। ਫੇਰ ਅਫਲਾਤੂਨ ਆਪਣੇ ਮਨ ਵਿੱਚ ਬੜਾ ਸ਼ਰਮਿੰਦਾ ਹੋਇਆ ਔਰ ਹੱਥ ਜੋੜ ਕੇ ਪਰਮਾਤਮਾ ਪਾਸੋਂ ਭੁੱਲ ਬਖਸ਼ਾਈ ਕਿ ਹੇ ਪਰਮਾਤਮਾ, ਮੈਂ ਤੇਰੇ ਕੀਤੇ ਨੂੰ ਬਿਰਥਾ ਕਿਹਾ ਸੀ, ਮੈਨੂੰ ਮਾਫ ਕਰ ਦੇ। ਸੋ ਹੇ ਚੇਲਾ, ਤੂੰ ਸਮਝ ਲੈ ਕਿ ਇਹ ਗੁੱਤੀ ਵੀ ਕੰਮ ਆਉਣ ਵਾਲੀ ਹੈ, ਬਿਰਥਾ ਨਹੀਂ ਹੈ। ਚੇਲੇ ਨੇ ਕਿਹਾ, ਭਲਾ ਜੀ ਜੰਤ, ਸੱਪ, ਬਿੱਛੂ, ਇਹ ਸਾਰੇ ਜ਼ਹਿਰ ਵਾਲੇ ਜਾਨਵਰ ਕਿਸੇ ਨੂੰ ਕੀ ਫਾਇਦਾ ਪਹੁੰਚਾ ਸਕਦੇ ਹਨ? ਇਹ ਤਾਂ ਡੰਗ ਮਾਰ ਕੇ ਨੁਕਸਾਨ ਹੀ ਕਰਦੇ ਹਨ। ਗੁਰੂ ਨੇ ਕਿਹਾ, ਇਹ ਕਹਿਣਾ ਵੀ ਤੇਰੀ ਭੁੱਲ ਹੈ, ਕਿਉਂਕਿ ਸੱਪ, ਬਿੱਛੂ ਆਦਿਕ ਆਪਣੇ ਸੰਬੰਧੀਆਂ ਨੂੰ ਪਿਆਰੇ ਹਨ ਔਰ ਮਨੁੱਖਾਂ ਤੇ ਉਪਕਾਰ ਵੀ ਕਰਦੇ ਹਨ, ਕਿਉਂਕਿ ਦੁਨੀਆ ਵਿੱਚ ਜੋ ਗੰਦਗੀ ਹਵਾ ਅਥਵਾ ਜ਼ਹਿਰੀਲੀ ਹਵਾ ਹੈ, ਉਸ ਨੂੰ ਇਹ ਜ਼ਹਿਰ ਵਾਲੇ ਜਾਨਵਰ ਸੱਪ, ਬਿੱਛੂ ਆਦਿਕ ਭਖਨ ਕਰਦੇ ਰਹਿੰਦੇ ਹਨ। ਜੇਕਰ ਉਹ ਗੰਦੀ ਹਵਾ ਨਾ ਖਾਣ ਤਾਂ ਉਸ ਦਾ ਅਸਰ ਮਨੁੱਖਾਂ ਤੇ ਪਵੇ ਔਰ ਮਨੁੱਖ ਹੋਣ ਨਾਲੋਂ ਬਹੁਤ ਮਰਨ ਔਰ ਦੁੱਖ ਨੂੰ ਪ੍ਰਾਪਤ ਹੋਣ। ਤਾਂ ਤੇ ਇਹ ਸੱਪ, ਬਿੱਛੂ ਆਦਿਕ ਜੀਵ ਵੀ ਪਰਮਾਤਮਾ ਨੇ ਬਿਰਥਾ ਨਹੀਂ ਬਣਾਏ, ਉਪਕਾਰੀ ਹਨ। ਔਰ ਕਿਸੇ ਪ੍ਰਕਾਰ ਮੱਛਰ, ਮੱਖੀਆਂ ਆਦਿਕ ਜੋ ਘਿਨਾਉਣੀਆਂ ਜੂਨਾਂ ਨਜ਼ਰ ਆਉਂਦੀਆਂ ਹਨ, ਸਭ ਕੁਝ ਨਾ ਕੁਝ ਗੁਣ ਰੱਖਦੀਆਂ ਹਨ। ਅਰਥਾਤ ਮਨੁੱਖ ਜੋ ਨੱਕ ਸੁਣਕਦੇ ਹਨ ਔਰ ਥੁੱਕ ਸੁੱਟਦੇ ਹਨ ਅਥਵਾ ਹੋਰ ਖੰਘਾਰ ਆਦਿਕ ਗੰਦੀਆਂ ਚੀਜ਼ਾਂ ਆਪਣੇ ਅੰਦਰੋਂ ਕੱਢ ਕੇ ਬਾਹਰ ਸਿੱਟਦੇ ਹਨ, ਜੇਕਰ ਉਹਨਾਂ ਨੂੰ ਇਹ ਮੱਖੀ, ਮੱਛਰ ਆਦਿਕ ਨਾ ਖਾਣ ਤਾਂ ਸੜਿਆਨ ਪੈਦਾ ਹੋ ਜਾਏ ਔਰ ਮਨੁੱਖਾਂ ਪਰ ਉਪਕਾਰ ਹੀ ਕਰਦੇ ਹਨ ਔਰ ਬਿਰਥਾ ਨਹੀਂ ਹਨ। ਹੋਰ ਸੁਣ, ਅਨੇਕ ਪ੍ਰਕਾਰ ਦੀਆਂ ਬਨਸਪਤੀਆਂ ਜੋ ਜੰਗਲਾਂ ਵਿੱਚ ਆਪ ਪ੍ਰਫੁੱਲਿਤ ਹੋ ਰਹੀਆਂ ਹਨ, ਇਹ ਸਭ ਰੋਗਾਂ ਨੂੰ ਦੂਰ ਕਰਨ ਵਾਲੀਆਂ ਹਨ। ਕੋਈ ਜੀਵ ਵੀ ਬਿਰਥਾ ਨਹੀਂ ਹੈ। ਘਾਸ ਫੂਸ ਸਭ ਗੁਣਦਾਇਕ ਹਨ ਔਰ ਨਿੰਮ ਆਦਿਕ ਤਾਂ ਪ੍ਰਤੱਖ ਗੁਣਕਾਰੀ ਹਨ, ਇਹ ਸਾਰੇ ਲੋਕ ਜਾਣਦੇ ਹੀ ਹਨ। ਔਰ ਪਸ਼ੂ ਚਾਰਪਾਈ ਵੀ ਮਨੁੱਖਾਂ ਨੂੰ ਅਨੇਕ ਪ੍ਰਕਾਰ ਦੇ ਸੁੱਖ ਦਿੰਦੇ ਹਨ। ਦੇਖੋ, ਗੁਰੂ ਜੀ ਨੇ ਵੀ ਫਰਮਾਇਆ ਹੈ, ਪਸ਼ੂ ਮਿਲੇ ਚੰਗਿਆਈਆਂ, ਖੜ ਖਾਵੈ ਅੰਮ੍ਰਿਤ ਦੇ। ਤਾਂ ਤੇ ਕੋਈ ਪਸ਼ੂ ਵੀ ਬਿਰਥਾ ਨਹੀਂ, ਬਲਕਿ ਡਾਕਟਰੀ ਦੀ ਇੱਕ ਪੁਸਤਕ ਵਿੱਚ ਲਿਖਿਆ ਹੈ ਕਿ ਜਿੱਥੇ ਗਊ ਦਾ ਗੋਹਾ ਫਿਰੇ ਉਸ ਜਗ੍ਹਾ ਤੇ ਬਿਜਲੀ ਨਹੀਂ ਗਿਰਦੀ। ਤਾਂ ਤੇ ਸ੍ਰਿਸ਼ਟੀ ਦੀ ਕੋਈ ਚੀਜ਼ ਵੀ ਵਿਅਰਥ ਨਹੀਂ ਹੈ। ਇਸ ਲਈ ਤੂੰ ਅੱਗੇ ਨੂੰ ਕਦੇ ਵੀ ਇਸ ਤਰ੍ਹਾਂ ਦਾ ਸ਼ੰਕਾ ਨਾ ਕਰੀਂ।
ਚੇਲੇ ਨੇ ਕਿਹਾ, ਭਲਾ ਜੀ, ਇਹ ਤਾਂ ਜੋ ਆਪ ਨੇ ਕਿਹਾ ਇਹ ਮੈਂ ਸੱਚ ਮੰਨ ਲਿਆ ਹੈ, ਪਰੰਤੂ ਗਲੀਆਂ ਸੜੀਆਂ ਚੀਜ਼ਾਂ, ਲੀਰਾਂ, ਕਚੀਰਾਂ ਔਰ ਹੱਡੀਆਂ ਆਦਿਕ ਤਾਂ ਬੁਰੀਆਂ ਚੀਜ਼ਾਂ ਹਨ, ਕੀ ਇਹ ਵੀ ਗੁਣ ਰੱਖਦੀਆਂ ਹਨ? ਗੁਰੂ ਨੇ ਕਿਹਾ, ਇਹ ਵੀ ਗੁਣ ਰੱਖਦੀਆਂ ਹਨ। ਦੇਖੋ, ਲੀਰਾਂ ਕਚੀਰਾਂ ਜੋ ਹਨ ਇਹ ਕਾਗਜ਼ਾਂ ਦੇ ਬਣਨ ਵਿੱਚ ਕੰਮ ਆਉਂਦੀਆਂ ਹਨ ਔਰ ਹੱਡੀਆਂ ਜਿਹੜੀਆਂ ਹਨ ਇਹ ਖੰਡ ਆਦਿਕ ਨੂੰ ਸਾਫ਼ ਕਰਦੀਆਂ ਹਨ ਤੇ ਸੌਦਾਗਰਾਂ ਨੂੰ ਬੜਾ ਲਾਭ ਪਹੁੰਚਾਉਂਦੀਆਂ ਹਨ। ਹੇ ਚੇਲੇ, ਤੂੰ ਸਰੀਰ ਦੀ ਬਣਾਵਟ ਵੱਲ ਧਿਆਨ ਕਰ, ਜੋ ਪਰਮਾਤਮਾ ਨੇ ਕੈਸੀ ਅਚਰਜ ਬਣਾਈ ਹੈ। ਕੋਈ ਵੀ ਅੰਗ ਅਥਵਾ ਰੋਮ ਸਰੀਰ ਦਾ ਨਿਸਫਲ ਨਹੀਂ ਹੈ। ਸਿਰ ਦੇ ਕੇਸ ਤੇ ਨੱਕ ਕੰਨ ਆਦਿਕਾਂ ਦੇ ਵਾਲ ਜੋ ਕੋਈ ਅਣਜਾਣਾਂ ਨੂੰ ਬੁਰੇ ਮਾਲੂਮ ਹੁੰਦੇ ਹਨ, ਇਹ ਵੀ ਗੁਣਕਾਰੀ ਹਨ। ਮਿੱਟੀ ਘੱਟੇ ਔਰ ਸਰਦੀ ਗਰਮੀ ਨੂੰ ਰੋਕਣ ਲਈ ਪਹਿਰੇਦਾਰ ਹਨ। ਅਰ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਜੋ ਇਹ ਪੰਜ ਚੀਜ਼ਾਂ ਪਰਮਾਤਮਾ ਨੇ ਉਤਪੰਨ ਕੀਤੀਆਂ ਹਨ, ਇਹ ਵੀ ਬਿਰਥਾ ਨਹੀਂ ਹਨ। ਦੇਖੋ, ਜੇ ਕਾਮ ਨਾ ਹੁੰਦਾ ਤਾਂ ਸ੍ਰਿਸ਼ਟੀ ਦੀ ਉਤਪਤੀ ਕਿਸ ਤਰ੍ਹਾਂ ਹੁੰਦੀ, ਔਰ ਜੇ ਕ੍ਰੋਧ ਨਾ ਹੋਵੇ ਤਾਂ ਵੈਰੀਆਂ ਨੂੰ ਕਿਸ ਤਰ੍ਹਾਂ ਮਾਰਿਆ ਜਾਂਦਾ, ਔਰ ਗੁਰੂ ਜੀ ਦੁਸ਼ਟਾਂ ਨੂੰ ਕਿਸ ਤਰ੍ਹਾਂ ਮਾਰ ਸਕਦੇ? ਔਰ ਜੇ ਲੋਭ ਨਾ ਹੋਵੇ ਤਾਂ ਹਰ ਜੀ ਦੀ ਭਗਤੀ ਕੌਣ ਕਰੇ ਔਰ ਸੰਤਾਂ ਭਗਤਾਂ ਦੀ ਸੇਵਾ ਕੌਣ ਕਰੇ? ਔਰ ਜੇ ਕਰਮਾਂ ਦੇ ਕਰਨ ਲਈ ਕੋਈ ਉਦਿਤ ਨਾ ਹੋਵੇ ਔਰ ਜੇ ਮੋਹ ਨਾ ਹੋਵੇ ਤਾਂ ਬਾਲ ਬੱਚੇ ਦੀ ਪਰਵਰਿਸ਼ ਕਿੱਦਾਂ ਹੋਏ? ਉਹ ਕੋਈ ਨਹੀਂ ਕਰ ਸਕਦਾ ਤੇ ਟੱਬਰ ਰੁਲ ਰੁਲ ਕੇ ਮਰ ਜਾਂਦੇ। ਔਰ ਜੇਕਰ ਅਹੰਕਾਰ ਨਾ ਹੁੰਦਾ ਤਾਂ ਨਿਮਰ ਵਾਲਿਆਂ ਦੀ ਕਦਰ ਕੋਈ ਨਾ ਕਰਦਾ ਔਰ ਗਰੀਬੀ ਧਾਰਨ ਵਾਲੇ ਦੀ ਇੱਜ਼ਤ ਕੁਝ ਨਾ ਹੁੰਦੀ। ਤਾਂ ਤੇ ਇਹ ਜੋ ਪੰਜੇ ਵਿਸ਼ੇ ਹਨ ਇਹ ਵੀ ਬੁਰੇ ਨਹੀਂ ਹਨ, ਲਾਭਦਾਇਕ ਔਰ ਗੁਣਕਾਰੀ ਹੀ ਹਨ। ਸੋ ਹੇ ਚੇਲਾ, ਹੋਰ ਦੀ ਕੀ ਬਾਤ ਕਹਿਣੀ ਹੈ, ਮੌਤ ਜੋ ਦੁਨੀਆ ਵਿੱਚ ਸਭ ਤੋਂ ਬੁਰੀ ਮੰਨੀ ਹੋਈ ਹੈ, ਇਹ ਵੀ ਬੁਰੀ ਨਹੀਂ ਹੈ, ਕਿਉਂਕਿ ਜੇ ਮਰਨਾ ਅਥਵਾ ਮੌਤ ਸੱਚਮੁੱਚ ਹੀ ਬੁਰੀ ਹੁੰਦੀ ਤਾਂ ਸੈਂਕੜੇ ਸਿੱਦਕੀ ਸ਼ਹੀਦ ਜੋ ਹੱਸ ਹੱਸ ਕੇ ਜਾਨਾਂ ਦੇ ਗਏ ਔਰ ਧਰਮ ਪਰ ਕੁਰਬਾਨ ਹੋ ਗਏ, ਉਹ ਕਦੇ ਵੀ ਮੌਤ ਨੂੰ ਕਬੂਲ ਨਾ ਕਰਦੇ। ਪਰ ਦੇਖੋ, ਭਾਈ ਤਾਰੂ ਸਿੰਘ ਜੀ, ਭਾਈ ਸੁਬੇਗ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਨੱਥਾ ਸਿੰਘ ਜੀ ਆਦਿਕ ਸੈਂਕੜਿਆਂ ਨੇ ਜੀਵਨ ਨਾਲੋਂ ਮਰਨ ਨੂੰ ਚੰਗਾ ਸਮਝਿਆ ਔਰ ਇਹ ਆਵਾਜ਼ ਦਿੱਤੀ ਕਿ ਜਿਸ ਨੇ ਸਿਰ ਦੇਣਾ ਹੈ ਸਾਡੇ ਨਾਲ ਆਵੇ। ਸੋ ਜਿਨ੍ਹਾਂ ਨੇ ਮਰਨਾ ਬੁਰਾ ਨਾ ਸਮਝਿਆ, ਉਹ ਸੈਂਕੜੇ ਸਿੰਘ ਬਾਬਾ ਦੀਪ ਸਿੰਘ ਜੀ ਨਾਲ ਸ਼ਹੀਦ ਹੋ ਕੇ ਸਿਰ ਦੇ ਗਏ। ਜੇਕਰ ਉਹ ਮੌਤ ਨੂੰ ਬੁਰਾ ਸਮਝਦੇ ਤਾਂ ਕਦੇ ਆਪਣੀਆਂ ਜਾਨਾਂ ਨੂੰ ਨਾ ਗਵਾਉਂਦੇ। ਔਰ ਹੇ ਚੇਲਾ, ਗ੍ਰੰਥਾਂ ਸ਼ਾਸਤਰਾਂ ਵਾਲਿਆਂ ਨੇ ਮੌਤ ਨੂੰ ਹੀ ਵੈਰਾਗ ਦਾ ਕਾਰਨ ਦੱਸਿਆ ਹੈ। ਅਰਥਾਤ ਜੇ ਮੌਤ ਨਾ ਹੁੰਦੀ ਤਾਂ ਕਿਸੇ ਨੂੰ ਵੈਰਾਗ ਨਾ ਹੁੰਦਾ ਔਰ ਕੋਈ ਵੀ ਮੁਕਤੀ ਨੂੰ ਪ੍ਰਾਪਤ ਨਾ ਹੋ ਸਕਦਾ। ਅਰਥਾਤ ਮੁਕਤੀ ਦੇ ਪ੍ਰਾਪਤ ਕਰਨ ਲਈ ਵੀ ਮੌਤ ਗੁਣਕਾਰੀ ਹੈ। ਇਸ ਲਈ ਮੌਤ ਵੀ ਬਿਰਥਾ ਨਹੀਂ ਹੈ ਔਰ ਨਾ ਹੀ ਬੁਰੀ ਹੈ।
ਸੋ ਸਾਧ ਸੰਗਤ ਜੀ, ਇਸ ਸਾਖੀ ਦਾ ਤਾਤਪਰਿਆ ਇਹ ਹੈ ਕਿ ਪਰਮਾਤਮਾ ਦੀ ਸ੍ਰਿਸ਼ਟੀ ਵਿੱਚ ਕੋਈ ਵੀ ਚੀਜ਼ ਐਸੀ ਨਹੀਂ ਹੈ ਜੋ ਬਿਰਥਾ ਹੋਵੇ। ਇਸ ਲਈ ਕਿਸੇ ਵੀ ਚੀਜ਼ ਨੂੰ ਕਦੇ ਵੀ ਨਿੰਦਣਾ ਨਹੀਂ ਚਾਹੀਦਾ। ਨਿੰਦੋ ਨਾਹੀ ਕਾਹੂ ਬਾਤੈ, ਇਹੋ ਖਸਮ ਕਾ ਕੀਆ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।